ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਾਂਗੇ ਸਮਾਣਾ ਦੀ ਸ਼ਕਤੀ ਵਾਟਿਕਾ ਕਲੋਨੀ ਦੀ, ਕਿਉਂਕਿ ਸ਼ਹਿਰ ਦੇ ਵਿੱਚ ਮੰਨੀ ਮਨਾਈ ਇਹ ਜਿਹੜੀ ਕਲੋਨੀ ਹੈ ਔਰ ਸ਼ਹਿਰ ਦੇ ਇਸ ਕਲੋਨੀ ਦੇ ਵਿੱਚ ਰਸੂਖਦਾਰ ਜਿਹੜੇ ਲੋਕ ਨੇ ਜ਼ਿਆਦਾ ਰਹਿ ਰਹੇ ਨੇ। ਪੁੱਡਾ ਕਾਨੂੰਨ ਦੀਆਂ ਉਲੰਘਣਾ ਕਰਨ ਵਾਲੇ ਉੱਨੀ ਸੌ ਦੋਸ਼ ਦੇ ਹੇਠਾਂ ਜਿਹੜੀ ਹੈ ਸ਼ਕਤੀ ਵਾਟਿਕਾ ਦੇ ਪ੍ਰਮੋਟਰਾਂ ਦੇ ਖਿਲਾਫ ਜਿਹੜੀ ਹੈ ਮਾਮਲਾ ਦਰਜ ਕਰ ਲਿਆ ਗਿਆ ਹੈ। ਲਗਭਗ ਵੀਹ ਸਾਲਾਂ ਤੋਂ ਇਹ ਜਿਹੜੀ ਕਲੋਨੀ ਹੈ ਇੱਥੇ ਸਥਿਤ ਹੈ ਤੇ ਇਸ ਦੇ ਪ੍ਰਧਾਨ ਪ੍ਰਮੋਦ ਸਿੰਗਲਾ ਵੱਲੋਂ ਦੱਸਿਆ ਗਿਆ ਕਿ ਕਲੋਨਾਈਜ਼ਰਾਂ ਵੱਲੋਂ ਸਾਨੂੰ ਇੰਨਾ ਕੁ ਜਿਹੜਾ ਤੰਗ ਪਰੇਸ਼ਾਨ ਕੀਤਾ ਗਿਆ, ਭਲੇ ਟਾਈਮ ਦੇ ਵਿੱਚ ਰਿਸ਼ਵਤਾਂ ਦੇ ਦੇ ਕੇ ਇੱਥੇ ਜਿਹੜੀਆਂ ਮੀਟਰਾਂ ਦੀਆਂ ਵੀ ਚਰਚਾ ਸੁਣਨ ਨੂੰ ਨਜ਼ਰ ਆਉਂਦੀਆਂ ਨੇ। ਹੋਰ ਵੀ ਕਾਫੀ ਮੁੱਦਿਆਂ ਨੂੰ ਲੈ ਕੇ ਜਿਹੜਾ ਕਲੋਨਾਈਜ਼ਰਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਬੀਤੇ ਦਿਨੀ ਪੁਲਿਸ ਵੱਲੋਂ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਇੱਥੇ ਤੱਕ ਦੱਸ ਦਈਏ ਕਿ ਮਸਲਾ ਇਹ ਜਿਹੜਾ ਕੋਰਟ ਤੱਕ ਚਲਾ ਜਾਂਦਾ ਹੈ ਤੇ ਪਟਿਆਲਾ ਦੇ ਡੀਸੀ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਜਿਹੜਾ ਦਿਖਦਾ ਨਜ਼ਰ ਆਇਆ ਹੈ। ਤੇ ਜਦੋਂ ਪ੍ਰਮੋਦ ਸਿੰਗਲਾ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਕਿਹਾ ਕਿ ਪਹਿਲਾਂ ਵੀ ਕਈ ਵਾਰ ਇਸ ਮਸਲੇ ਨੂੰ ਲੈ ਕੇ ਜਿਹੜੀ ਹੈ ਪੰਚਾਇਤ ਬੈਠ ਚੁੱਕੀ ਹੈ ਤੇ ਕਲੋਨਾਈਜ਼ਰਾਂ ਵੱਲੋਂ ਤਿੰਨ ਮਹੀਨੇ ਦਾ ਜਿਹੜਾ ਟਾਈਮ ਮੰਗਿਆ ਗਿਆ ਸੀ, ਤਿੰਨ ਮਹੀਨੇ ਦੇ ਹੇਠਾਂ ਵੀ ਜਿਹੜਾ ਇਹ ਕੰਮ ਨਹੀਂ ਹੁੰਦਾ, ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਕਲੋਨਾਈਜ਼ਰਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੰਦੀ ਹੈ। ਸ਼ਕਤੀ ਵਾਟਿਕਾ ਦੇ ਵਿੱਚ ਲਗਾਤਾਰ ਜਿਹੜੀਆਂ ਨਾ ਸੁਵਿਧਾ ਮਿਲਣ ਕਾਰਨ ਇਹ ਜਿਹੜਾ ਸਾਰਾ ਮਸਲਾ ਭਖਦਾ ਨਜ਼ਰ ਆਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਿਟੀ ਐਸਐਚਓ ਦੇ ਵੱਲੋਂ ਵੀ ਇਸ ਦੀ ਜਿਹੜੀ ਜਾਣਕਾਰੀ ਹੈ ਵਿਸਥਾਰ ਰੂਪ ਦੇ ਵਿੱਚ ਦਿੱਤੀ ਗਈ ਹੈ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਲੋਨੀ ਦਾ ਜਿਹੜਾ ਦ੍ਰਿਸ਼ ਹੈ ਉਹ ਕਿੰਨਾ ਕੁ ਸੋਹਣਾ ਹੈ, ਪਰ ਕਲੋਨਾਈਜ਼ਰਾਂ ਵੱਲੋਂ ਇਸ ਕਲੋਨੀ ਦਾ ਜਿਹੜਾ ਸੱਤਿਆਨਾਸ਼ ਕਰਨ ਦੇ ਵਿੱਚ ਵੀ ਕੋਈ ਕੋਸ਼ਿਸ਼ ਨਹੀਂ ਛੱਡੀ। ਪ੍ਰਮੋਦ ਸਿੰਗਲਾ ਨੇ ਕਿਹਾ ਕਿ ਮੈਂ ਲਗਾਤਾਰ ਇਸ ਮਸਲੇ ਨੂੰ ਲੈ ਕੇ ਡੀਸੀ ਤੱਕ ਵੀ ਪਹੁੰਚ ਕੀਤੀ ਤੇ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਲਿਆਂਦਾ ਗਿਆ, ਜਦ ਕਿ ਕਲੋਨਾਈਜ਼ਰਾਂ ਵੱਲੋਂ ਕੋਈ ਵੀ ਜਿਹੜੀ ਹੈ ਸ਼ਰਮ ਇਸ ਚੀਜ਼ ਦੀ ਨਹੀਂ ਕੀਤੀ ਗਈ, ਪਰ ਉਹਨਾਂ ਵੱਲੋਂ ਕੋਈ ਵੀ ਜਿਹੜਾ ਕੰਮ ਹੈ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਹੀ ਇਹ ਜਿਹੜਾ ਸਾਰਾ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਨਮਸਕਾਰ ਜੀ।
ਵੀਰ ਜੀ, ਪ੍ਰਿੰਸ ਬੋਲ ਰਿਹਾ ਸੀ ਜੀ, ਪੱਤਰਕਾਰ।
ਹਾਂਜੀ ਹਾਂ ਪ੍ਰਿੰਸ।
ਹਾਂ ਵੀਰ ਜੀ, ਇੱਕ ਨਾ ਆਪਣੇ ਕਲੋਨਾਈਜ਼ਰ ਤੇ ਜਿਹੜਾ ਉੱਥੇ ਪ੍ਰਮੋਟਰਾਂ ਤੇ ਆਪਣੀ ਸ਼ਕਤੀ ਵਾਟਿਕਾ ਦੇ ਵਿੱਚ ਪਰਚਾ ਦਰਜ ਹੋਇਆ, ਪੁਲਿਸ ਨੇ ਕੱਲ ਕਰਿਆ ਜੀ।
ਹਾਂਜੀ ਹਾਂਜੀ।
ਇਹ ਵੀਰ ਜੀ ਅਸਲ ਵਿੱਚ ਵਜ੍ਹਾ ਕੀ ਸੀ, ਇਹ ਕਿਉਂ ਵਜ੍ਹਾ ਹੋਇਆ ਵੀ ਜਿਹੜਾ ਪਰਚਾ ਕਰਨਾ ਪੈ ਗਿਆ ਜੀ ਪੁਲਿਸ ਨੂੰ?
ਪ੍ਰਿੰਸ ਜੀ, ਇਹ ਪਤਾ ਕੀ ਹੋਇਆ, ਇਹ ਬੜੇ ਚਿਰ ਤੋਂ ਮਸਲਾ ਲਟਕਦਾ ਆ ਰਿਹਾ ਸੀ। ਅਸੀਂ ਬੜਾ ਉਹਨਾਂ ਨੂੰ ਕਲੋਨਾਈਜ਼ਰਾਂ ਨਾਲ ਮੀਟਿੰਗਾਂ ਕੀਤੀਆਂ ਤੇ ਅਸੀਂ ਕੋਰਟ 'ਚ, ਹਾਈ ਕੋਰਟ 'ਚ ਵੀ ਗਏ ਸੀ ਵੀ ਸਾਡੇ ਕਲੋਨੀ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਕਰਾਏ ਜਾਣ।
ਜੀ। ਜੀ।
ਪਰ ਕਲੋਨਾਈਜ਼ਰ ਨੇ ਸਾਡੀ ਅੱਜ ਤੱਕ ਏਡੀਸੀ ਮੈਡਮ ਨਵਨੀਤ ਸੇਖੋਂ ਜੀ ਕੋਲੇ ਵੀ ਸਾਡੀਆਂ ਬਹੁਤ ਮੀਟਿੰਗਾਂ ਹੋਈਆਂ ਤੇ ਉੱਥੇ ਵੀ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਠੀਕ ਹੈ।
ਹਰ ਵਾਰ ਉਹ ਟਾਈਮ ਲੈ ਕੇ ਚਲੇ ਜਾਂਦੇ ਸੀ ਕਿ ਅਸੀਂ ਦੋ ਮਹੀਨਿਆਂ ਦੇ ਵਿੱਚ ਕਰਾ ਦਾਂਗੇ, ਤਿੰਨ ਮਹੀਨਿਆਂ 'ਚ ਕਰਾ ਦਾਂਗੇ ਸਾਰਾ ਕੰਮ, ਪਰ ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ, ਨਾ ਉਹਨਾਂ ਨੇ ਕੋਈ ਡਿਵੈਲਪਮੈਂਟ ਦੇ ਚਾਰਜ ਭਰੇ ਨੇ।
ਹੂੰ। ਹੂੰ।
ਬਿਜਲੀ ਬੋਰਡ ਦਾ ਸਾਡਾ ਬਹੁਤ ਵੱਡਾ ਮਸਲਾ ਸੀ, ਬਿਜਲੀ ਦੇ ਇਹਨਾਂ ਨੇ ਪੈਸੇ ਭਰਨੇ ਸੀ। ਇਹਨਾਂ ਨੇ ਪੁਰਾਣੇ ਟਾਈਮ ਦੇ ਵਿੱਚ ਰਿਸ਼ਵਤਾਂ ਦੇ ਕੇ ਕੰਮ ਟੁੱਟ ਫੁੱਟ ਕਰਕੇ ਕੰਮ ਕਰਾਇਆ ਹੋਇਆ ਸੀ, ਨਾ ਕੋਈ ਇੱਥੇ ਟਰਾਂਸਫਾਰਮਰ ਸੀ।
ਜੀ।
ਸਾਡੀ ਕਲੋਨੀ ਨੇ ਬਹੁਤ ਰਸਤਾ ਝੱਲ ਕੇ ਅਸੀਂ ਇਹਨੂੰ ਕਲੋਨੀ ਅਸੀਂ ਚਲਾਈ ਹੈ। ਐਜ ਏ ਪ੍ਰਧਾਨ ਮੈਨੂੰ ਪਤਾ ਮੈਂ ਕਿੰਨੀਆਂ ਮੁਸੀਬਤਾਂ ਕੱਟੀਆਂ ਨੇ।
ਹੂੰ। ਠੀਕ ਹੈ ਜੀ।
ਤੇ ਉੱਥੇ ਇਹ ਸਾਡੇ ਨਾਲ ਬੜੀ ਤੇਰਵੀਂ ਕਰਦੇ ਰਹੇ, ਸਾਡੇ ਨਾਲ ਲੜਾਈ ਝਗੜਾ ਵੀ ਕਰਦੇ ਸੀ ਕਲੋਨਾਈਜ਼ਰ।
ਹੂੰ।
ਅਸੀਂ ਬੜੀਆਂ ਰਿਕੁਐਸਟਾਂ ਕੀਤੀਆਂ, ਸਾਡੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ ਇਹਨੇ ਬੜੇ ਸਾਥ ਦਿੱਤਾ ਸਾਡਾ।
ਹੂੰ।
ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਮੈਡਮ ਨੂੰ ਬੁਲਾ ਕੇ ਉੱਥੇ ਨਵਨੀ ਰਾਣਾ ਆਪਣਾ ਨਵਨੀਤ ਸੇਖੋਂ ਜੀ ਨੂੰ, ਤੇ ਉੱਥੇ ਸਰਕਟ ਹਾਊਸ ਪਟਿਆਲੇ ਮੀਟਿੰਗ ਹੋਈ, ਸਾਰੀ ਕਲੋਨੀ ਦੇ ਵਰਕ ਉਹ ਸੀ ਸਾਡੇ, ਇਹ ਕਲੋਨਾਈਜ਼ਰ ਵੀ ਸੀਗੇ।
ਜੀ। ਠੀਕ ਹੈ ਜੀ।
ਤੇ ਉੱਥੇ ਸਾਰੀ ਮੀਟਿੰਗ ਮੀਟਿੰਗ ਦੇ ਵਿੱਚ ਹੀ ਇਹ ਡਿਸਾਈਡ ਹੋਇਆ ਸੀ ਵੀ ਇਹ ਤਿੰਨ ਮਹੀਨਿਆਂ ਦੇ ਵਿੱਚ ਜੇ ਤਾਂ ਕੰਮ ਕਰਾ ਦੇਣਗੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਜੋ ਕਾਰਵਾਈ ਬਣਦੀ ਹੈ, ਜੋ ਕਾਨੂੰਨ ਪੁੱਡਾ ਦੀਆਂ ਧਾਰਾਂ ਨੇ, ਉਹਦੇ ਮੁਤਾਬਕ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ।
ਹੂੰ। ਕਹਿਣ ਦਾ ਮਤਲਬ ਇਹ ਕਲੋਨਾਈਜ਼ਰਾਂ ਨੇ ਵੀ ਪੁੱਡਾ ਦੀ ਉਲੰਘਣਾ ਕਰੀ ਆ ਅਸਲ 'ਚ।
ਉੱਥੇ ਬਿਲਕੁਲ ਇਹਨਾਂ ਨੇ ਕੋਈ ਕਲੋਨਾਈਜ਼ਰ ਨੇ ਡਿਵੈਲਪਮੈਂਟ ਦੇ ਚਾਰਜ ਨਹੀਂ ਭਰੇ, ਕਮੇਟੀ 'ਚ ਰੈਗੂਲੇਸ਼ਨ ਨਹੀਂ ਭਰੀ ਹੋਈ, ਬਿਜਲੀ ਬੋਰਡ ਦੇ ਇਹਨਾਂ ਨੇ ਚਾਰਜ ਨਹੀਂ ਭਰੇ ਹੋਏ।
ਜੀ।
ਇਸ ਗੱਲ ਕਰਕੇ ਇਹਨਾਂ ਤੇ ਇਹ ਜੋ ਕਾਰਵਾਈ ਹੋਈ ਹੈ ਉਹ ਇਹਨਾਂ ਤੇ ਮੋਤੀਆ ਬਿਲਡਰ ਤੇ ਹੋਈ ਹੈ।
ਹਾਂਜੀ। ਹੂੰ।
ਮੈਂ ਤਾਂ ਕਹਿੰਦਾ ਵੀ ਜਿਹੜਾ ਵੀ ਕਲੋਨਾਈਜ਼ਰ ਇਹੋ ਜਿਹੇ ਕੰਮ ਕਰਦਾ ਤਾਂ ਉਹਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਅ, ਸਾਡੇ ਕੋਲ ਇੱਕ ਹੁਕਮ ਵੱਲੋਂ ਏਡੀਸੀ ਸਾਹਿਬ ਦਾ ਮਸੂਲ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਮੋਤੀਆ ਬਿਲਡਰਸ ਦੇ ਬਰਖਲਾਫ ਪਾਪਰਾ ਐਕਟ ਦੇ ਅਧੀਨ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਸੀ, ਜਿਸ ਦੇ ਜੋ ਮਸੂਲ ਹੋਣ ਉਪਰੰਤ, ਉਹਨੂੰ ਵਾਚਣ ਉਪਰੰਤ ਉਸ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅਧੀਨ ਧਾਰਾ ਛੱਤੀ ਪਾਪਰਾ Act, Punjab Apartment and Property Regulation Act ਉੱਨੀ ਸੌ ਪਚਾਨਵੇਂ ਦੇ ਅਧੀਨ ਮਿਤੀ ਦਸ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ ਅ, ਸਿਟੀ ਸਮਾਣਾ ਪੁਲਿਸ ਨੇ ਦਰਜ ਕਰ ਲਿਆ ਤੇ ਉਸ ਦੀ ਤਫਤੀਸ਼ ਜਾਰੀ ਹੈ।
ਹੂੰ। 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 ਹੂੰ।
ਤੇ ਸਰ, ਜਿਹੜਾ ਇਹ ਪਰਚਾ ਦਿੱਤਾ, ਕਿਸੇ ਦੀ ਦਰਖਾਸਤ ਸੀਗੀ, ਕੋਈ ਕੋਈ ਕੰਪਲੇਨ ਸੀਗੀ?
ਨਹੀਂ ਨਹੀਂ, ਸਾਡੇ ਕੋਲ ਕੋਈ ਦਰਖਾਸਤ ਨਹੀਂ, ਸਾਡੇ ਕੋਲ ਏਡੀਸੀ ਸਾਹਿਬ ਦੇ ਹੁਕਮ ਮਸੂਲ ਹੋਏ ਸੀ।
ਹੂੰ ਵੀ ਗਲਤ ਕੰਮ ਕਰਿਆ ਸੀ।
ਹਾਂ, ਉਹ ਹਜੇ ਤਫਤੀਸ਼ ਦਾ ਵਿਸ਼ਾ ਚੱਲ ਰਿਹਾ, ਜੋ ਉਹਦੇ ਵਿੱਚ ਕੀ ਚੀਜ਼ ਸਾਹਮਣੇ ਆਉਂਦੀ ਹੈ ਉਹ ਅੱਗੇ।
ਠੀਕ।